STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਤੇ ਮੈਂ ਤੁਹਾਡਾ ਆਪਣਾ amarjit Singh। ਇਸ ਟਾਈਮ ਅਸੀਂ ਪਹੁੰਚੇ ਹਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ। ਜਿਸ ਤਰ੍ਹਾਂ ਕਿ ਨਵਾਂ ਗੀਤ ਨਵੀਂ ਜੋੜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਝੋਲੀ ਪਈ ਹੋਈ ਹੈ ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਉਹਨਾਂ ਦਾ ਨਾਮ ਵੀ ਪੁੱਛਦੇ ਹਾਂ ਕੀ ਨਾਮ ਹੈ। ਆਓ ਮਿਲਦੇ ਹਾਂ ਨਵੀਂ ਜੋੜੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਜੋਬਨਪ੍ਰੀਤ ਕੌਰ ਹੈ ਜੀ ਤੇ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਡਿਪਾਰਟਮੈਂਟ ਆਫ ਜ਼ੂਲੋਜੀ ਦੇ ਵਿੱਚ ਇੱਕ ਵਿਦਿਆਰਥੀ ਹਾਂ ਤੇ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੰਟ ਸਿੰਘ ਉਰਫ ਜੰਟਾ ਸ਼ਾਹ। ਮੇਰਾ ਇੰਸਟਾ 'ਤੇ ਚੈਨਲ ਹੈ ਜੰਟ ਸ਼ਾਹ। ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਮਿਊਜ਼ਿਕ ਡਿਪਾਰਟਮੈਂਟ ਦਾ ਸਟੂਡੈਂਟ ਹਾਂ ਅਤੇ ਮੈਨੂੰ ਗਾਉਣ ਦਾ ਬਹੁਤ ਸ਼ੌਂਕ ਹੈ, ਸੋ ਤੁਹਾਡੇ ਰੂਬਰੂ ਕਰਨ ਜਾ ਰਹੇ।
ਜੀ, ਤੇ ਜਿਸ ਤਰ੍ਹਾਂ ਕਿ ਮੈਂ ਹੁਣੇ ਗੱਲ ਕੀਤੀ ਨਵੀਂ ਜੋੜੀ ਤੇ ਨਵਾਂ ਗੀਤ, ਜ਼ਰੂਰ ਸੁਣਾਓ।
ਸੱਜਣਾ ਵੇ ਮਹਿੰਗੀ ਪੈ ਗਈ ਤੇਰੇ ਨਾਲ ਯਾਰੀ ਵੇ, ਚੰਦਰਾ ਕੋਈ ਪਿੰਡ ਦਾ ਬੰਦਾ ਭਾਨੀ ਜਿਹਨੇ ਮਾਰੀ ਵੇ, ਚੰਦਰਾ ਕੋਈ ਪਿੰਡ ਦਾ ਬੰਦਾ ਭਾਨੀ ਜਿਹਨੇ ਮਾਰੀ ਵੇ, ਘਰਦਿਆਂ ਨੇ ਇੱਕ ਨਾ ਮੰਨੀ ਰਹਿ ਗਈ ਮੈਂ ਕੱਲੀ ਵੇ, ਜਿਗਰਾ ਤਾਂ ਜਿਗਰਾ ਤਾਂ ਜਿਗਰਾ ਤਾਂ ਲੈ ਜਾ ਗੱਭਰੂਆ ਡੋਲੀ ਤੁਰ ਚੱਲੀ ਵੇ, ਜਿਗਰਾ ਤਾਂ ਲੈ ਜਾ ਗੱਭਰੂਆ।
ਆ ਅੱਛਾ। ਉਹ ਤੁਹਾਡੇ ਪਿੰਡ ਉੱਡਦੀ ਧੂੜ ਨੀ, ਪੈ ਗਏ ਆ ਖਾਰੇ ਨੀ, ਦੋ ਤਿੰਨ ਫੱਟ ਮੈਂ ਵੀ ਖਾਦੇ ਮਾਰੇ ਆ ਬਾਲੇ ਨੀ, ਦੋ ਤਿੰਨ ਫੱਟ ਮੈਂ ਵੀ ਖਾਦੇ ਮਾਰੇ ਆ ਬਾਲੇ ਨੀ, ਰਫੜੇ ਨਾਲ ਜਬੜਾ ਤੋੜ ਦੂੰ ਇੱਕ ਵਾਧੂ ਲੜਿਆ ਨੀ, ਨਰਕਾਂ ਨੂੰ ਨਰਕਾਂ ਨੂੰ ਨਰਕਾਂ ਨੂੰ ਜਾਊ ਜਿਨੇ ਹੱਥ ਤੇਰਾ ਫੜਿਆ ਨੀ, ਨਰਕਾਂ ਨੂੰ ਜਾਊ ਜਿਨੇ।
ਹਾਏ ਸੱਚੀ?
Thank you.
ਇਹ ਸੀ ਜੀ ਨਵੀਂ ਜੋੜੀ।